ਜੀ, ਕੱਲ੍ਹ ਸਵੇਰੇ ਮਾਰਨਿੰਗ ਬੇਟੀ ਜਦੋਂ ਗਏ ਆ, ਉਹਨਾਂ ਨੇ ਹੱਥ ਫੜਿਆ ਤਾਂ ਉਦੋਂ ਮਤਲਬ ਹੱਥ ਨੇ ਰਿਸਪੌਂਸ ਕੀਤਾ। ਉਸ ਤੋਂ ਬਾਅਦ ਫਿਰ ਮਾਤਾ ਹੋਰੀ ਗਏ ਨੇ, ਮਾਤਾ ਹੋਰਾਂ ਨੇ ਪੰਜ ਸੱਤ ਮਿੰਟ ਬਹਿ ਕੇ ਗੱਲਬਾਤ ਜਦੋਂ ਕੀਤੀ ਹੈ ਹਨਾ, ਉਹਨਾਂ ਨੇ ਅ, ਬਹੁਤ ਇਮੋਸ਼ਨਲ ਗੱਲ ਕੀਤੀ, ਮੈਂ ਨਹੀਂ ਅ, ਬੋਲਣੀ ਚਾਹੁੰਦਾ ਇੱਥੇ। ਤੇ ਉਹਦੇ ਕਰਕੇ ਫਿਰ ਜਦੋਂ ਉਹਨਾਂ ਨੇ ਉਹ ਗੱਲ ਸ਼ਬਦ ਬੋਲੇ ਆ, ਤਾਂ ਉਹ ਸ਼ਬਦ ਉਹਦੇ ਮਾਈਂਡ 'ਚ ਜਦੋਂ ਗਏ ਆ ਤਾਂ ਉਹਦੀ ਅੱਖ 'ਚੋਂ, ਰਾਜਵੀਰ ਦੀ ਅੱਖ 'ਚੋਂ ਹੰਝੂ ਨਿਕਲਿਆ। ਤਾਂ ਇਹ ਡਾਕਟਰਾਂ ਨੇ ਕਿਹਾ ਕਿ ਗੁੱਡ ਸਾਈਨ ਹੈ ਕਿ ਬ੍ਰੇਨ ਤੱਕ ਜਿਹੜਾ ਸਿਗਨਲ ਗਿਆ ਹੈ, ਅਗਰ ਬ੍ਰੇਨ ਤੱਕ ਸਿਗਨਲ ਗਿਆ ਹੈ, ਕਿਉਂਕਿ ਜਿਹੜੀ ਇੰਜਰੀ ਉਹ ਬ੍ਰੇਨ ਦੀ ਹੈ, ਬ੍ਰੇਨ ਹੀ ਜਿਹੜਾ ਕ੍ਰਿਟੀਕਲ ਕੰਡੀਸ਼ਨ 'ਚ ਬ੍ਰੇਨ, ਉਹ ਜਿਹੜਾ ਰਿਸਪੌਂਸ ਹੋਇਆ ਉਹ ਉਹ ਬਹੁਤ ਗੁੱਡ ਸਾਈਨ ਸੀ। ਤੇ ਕਿਉਂਕਿ ਇੱਕ ਧੀ ਦਾ ਰਿਸ਼ਤਾ, ਇੱਕ ਮਾਂ ਦਾ ਪੁੱਤ ਨਾਲ ਰਿਸ਼ਤਾ, ਤਾਂ ਉਹ ਕਹਿੰਦੇ ਨੇ ਵੀ ਇਹ ਜਿਹੜੀ ਐਨਰਜੀ ਹੈ, ਜਿਹੜੀ ਪਾਵਰ ਹੈ, ਇਹ ਪਾਵਰ ਜਦੋਂ ਡਿਲੀਵਰ ਹੋਈ ਹੈ ਤਾਂ ਉਹਨੇ ਸਾਨੂੰ ਹੋਪ ਦਿੱਤੀ ਹੈ, ਚਾਹੁਣ ਵਾਲਿਆਂ ਨੂੰ ਹੋਪ ਦਿੱਤੀ ਹੈ ਤੇ ਠੀਕ ਹੋ ਜਾਣਾ ਭਰਾ ਨੇ, ਚੜ੍ਹਦੀ ਕਲਾ 'ਚ ਹੈ, ਸਾਰੇ ਮ- ਮਤਲਬ ਐਨ ਬਿਲਕੁਲ ਤੰਦਰੁਸਤ ਹੋ ਜਾਣਾ।